ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਮਿਲਦੇ ਆਂ ਨਵੇਂ ਬਲੌਗ ਦੇ ਵਿੱਚ। ਤੇ ਸ਼ਹਿਰ ਗਏ ਸੀ, ਸ਼ਹਿਰੋਂ ਕੰਮ ਖਤਮ ਕਰਕੇ ਆਪਾਂ ਤੁਰ ਪਏ ਆਂ ਪਿੰਡ ਨੂੰ, ਕਿਉਂਕਿ ਪਿੰਡ ਨੂੰ ਜਾਣਾ ਬਹੁਤ ਜ਼ਰੂਰੀ ਸੀ। ਤੁਹਾਨੂੰ ਪਤਾ ਹੀ ਆ ਜਿਹੜਾ ਆਪਾਂ ਯੁੱਧ ਮਾਰਨਾ ਜਾ ਕੇ, ਕਿਉਂਕਿ ਬਿਹਾਰੀ ਚਲ ਗਿਆ ਆ ਆਪਣੇ ਦੇਸ਼। ਤੇ ਆਜੋ ਖੂਹ ਤੇ ਜਾ ਕੇ ਮਾਰਦੇ ਆਂ ਯੁੱਧ। ਤੇ ਲਓ ਜੀ, ਖੂਹ ਤੇ ਪਹੁੰਚ ਕੇ ਆਪਾਂ ਗਾਵਾਂ ਦੀ ਕਰਤੀ ਆ ਨਵ੍ਹਾਈ ਧੁਲਾਈ ਸ਼ੁਰੂ, ਐਨ ਦਿੱਤੀਆਂ ਚਮਕਾ। ਮਤਲਬ ਇਹ ਵੀ ਕਹਿੰਦੀਆਂ ਸੀ ਵੀ ਅੱਜ ਤਾਂ ਸਿਰਾ ਹੀ ਹੋ ਗਿਆ, ਕਿਉਂਕਿ ਐਨ ਜਿਹੜੀਆਂ ਰੀਝਾਂ ਪ੍ਰੀਤਾਂ ਇਹਨਾਂ ਦੇ ਲਾਈਆਂ ਨਾ, ਵੀ ਉਹਨਾਂ ਦਾ ਤਾਂ ਕਹਿਣ ਹੀ ਕੀ ਆ। ਚਲੋ ਗਰਮੀ ਵੀ ਬਹੁਤ ਸੀ ਤੇ ਉਹਨਾਂ ਨੂੰ ਆ ਗਿਆ ਨਜ਼ਾਰਾ ਨਹਾ ਕੇ। ਤੇ ਦੇਖੋ ਕਿਆ ਬਾਤ ਆ, ਲਸ਼ ਲਸ਼ ਕਰਦਾ ਸਰੀਰ, ਚਿੱਟੇ ਰੰਗ ਦਾ ਨਿਕਲਿਆ। ਤੇ ਲਓ ਜੀ, ਆਪਾਂ ਵੀ ਕੋਈ ਕਸਰ ਨਹੀਂ ਛੱਡੀ ਪਾਣੀ ਮਾਰਨ ਦੀ, ਬਾਲਟੀ ਤੇ ਬਾਲਟੀ ਮਾਰ ਮਾਰ ਪਾਣੀ, ਪਾਣੀ ਦਾ ਕੱਢਤਾ ਜਲੂਸ। ਤੇ ਆ ਜਾਓ ਜੀ। ਤੇ ਲਓ ਜੀ, ਵਾਰੀ ਆ ਗਈ ਆ, ਜਿੱਦਾਂ ਫਾਈਵ ਸਟਾਰ ਹੋਟਲ ਦੇ ਵਿੱਚ ਆਪਾਂ ਪੂਲ ਦੇ ਵਿੱਚ ਵੜੇ ਹੁੰਨੇ ਆ ਤੇ ਉਹ ਮਤਲਬ ਹਦਵਾਣੇ ਨੂੰ ਕੱਟ ਕੇ ਲਿਆਉਂਦੇ ਆ ਬਹੁਤ ਵਧੀਆ ਤਰੀਕੇ ਨਾਲ। ਉਹਨਾਂ ਦੀ ਕੀ ਹੁੰਦੀ ਆ ਪ੍ਰੈਪਰੇਸ਼ਨ ਜੋ ਵੀ ਹੁੰਦੀ ਆ ਨਾ, ਵੀ ਉਹ ਵਧੀਆ ਤਰੀਕੇ ਨਾਲ ਕੀਤੀ ਹੁੰਦੀ ਆ। ਤੇ ਉਹੀ ਚੀਜ਼ ਆਪਾਂ ਬਣਾਉਣ ਜਾ ਰਹੇ ਆ, ਕਿਉਂਕਿ ਨਵ੍ਹਾਈ ਧੁਲਾਈ ਗਈ ਆ ਹੋ। ਤੇ ਹੁਣ ਇਹਨਾਂ ਦਾ ਟਾਈਮ ਆ ਗਿਆ ਡਿਨਰ ਕਰਨ ਦਾ। ਚਲੋ ਸ਼ਾਮ ਨੂੰ ਡਿਨਰ ਹੁੰਦਾ ਇੱਕ ਹਿਸਾਬ ਦਾ ਤਾਂ। ਤੇ ਲਓ ਜੀ, ਤੇ ਡਿਨਰ ਦੇ ਵਿੱਚ ਹਦਵਾਣੇ ਮਿਲ ਜਾਣ ਗਰਮੀਆਂ ਦੇ ਵਿੱਚ ਤੇ ਨਜ਼ਾਰਾ ਜਾਂਦਾ ਆ। ਤੇ ਲਓ ਜੀ, ਹਦਵਾਣਾ ਹਦਵਾਣਾ ਹੋਈ ਪਈ ਆ ਤੇ ਗਾਵਾਂ ਦੇ ਚਿਹਰਿਆਂ ਤੇ ਖੁਸ਼ੀ ਪੂਰੀ ਐਨ, ਮਤਲਬ ਕਿਆ ਕਹਿਣੇ ਹੀ ਆ ਕਿ ਗਾਵਾਂ ਦੇ ਚਿਹਰੇ ਤੇ ਖੁਸ਼ੀ ਇੰਨੀ ਝਲਕ ਰਹੀ ਆ। ਤੇ ਆਜੋ ਹੋਰ ਕੰਮ ਕਾਰ ਕਰਦੇ ਆ। ਅੱਜ ਕੱਲ੍ਹ ਦੇ ਡਰਾਈਵਰਾਂ ਦਾ ਹਾਲ ਨਵਿਆਂ ਦਾ ਦੇਖਣ ਵਾਲਾ ਆ। ਬਸ ਇਹ ਆ ਵੀ ਸਟੀਅਰਿੰਗ ਘੁਮਾਉਣ ਵਾਲੀ ਗੱਲ ਆ, ਬੰਗਲਾ ਘੁਮਾਉਣਾ ਆਉਂਦਾ ਹੋਵੇ, ਬਾਕੀ ਠੀਕ ਆ ਸਾਰਾ ਕੰਮ। ਤੇ ਹੋਵੇ ਵੀ ਆਡਾਂ ਤੇ ਗੇੜੇ ਹੀ ਲਾ ਲਾ ਦੋ ਜਿਹੜੇ ਖਿੱਚ ਖਿੱਚ ਖੁੱਚ ਕੇ ਖਾਣ ਡਿਆ ਆ। ਬਸ ਬੰਗਲਾ ਘੁਮਾਉਣਾ ਆ ਗਿਆ। ਲੈ, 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 ਲੈ। ਉਹ ਦੇਖ, ਕੀ ਪਤਾ ਕੀ ਕਹਿੰਦਾ? ਓ ਜੀਤਿਆ, ਹਾਂ, ਕੀ ਹੁੰਦਾ ਓਏ? ਆ ਜੌਨ ਡੀਅਰ ਸਾਈਡ ਤੇ ਖੜ੍ਹਾ ਕੀਤਾ ਅੱਜ।
ہیں؟ ہاں۔ اچھا، کدو نہیں کرنا اج؟ کدو تاں توں کہہ ہویا پیا آ، ہن تاں بیجن دی دیر آ، ہیں؟ مہاراج لا دیو، لا دیو، جداں تہاڈی موج آ اوداں کرو، نظارے لو، مٹی 'ਚ کھیلو میلو۔ آ تیری، ہولی لائیں، اوہدے دکھ لگو وچارے دے۔ ہیں اوئے۔ کیہدے؟ لا دے، ایہدے لا دے۔ ایہہ کون آ؟ کیہدا منڈا اے؟ بئی قدرت دے رنگ وی نا نیارے ای آ۔ لے اج ای مینہ پیا ਤੇ ਬਾਬਾ ਦੇਖ ਕੁੱਤੜੀ। ਆਹਾ ਹਾ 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 ਹਾ। ਦੇਖ ਕਿੰਨਾ ਮੱਛਰ ਏ, ਸਾਰਾ ਘਰਾਂ ਦੇ ਬਲਬਾਂ ਵੱਲ ਨੂੰ ਚੱਲਿਆ। ਬਈ ਲੈ ਵੀ ਕੁਦਰਤ ਕੁਦਰਤ ਈ ਆ। ਲੈ ਅੱਜ ਈ ਪਹਿਲਾ ਮੀਂਹ ਪਿਆ ਆ ਤੇ ਬਈ ਓਹੋ ਹੋ ਹੋ, ਫਰ ਨਿਕਲ ਆਏ ਆ ਕੀੜੀਆਂ ਦੇ, ਕੀੜੀਆਂ ਦੇ ਪਰ ਨਿਕਲ ਆਏ ਤੇ ਕੀੜੀਆਂ ਲੱਗ ਪਈਆਂ ਬਈ ਉੱਡਣ। ਓ ਹੋ ਹੋ ਹੋ। ਪਤਾ ਨਹੀਂ ਹੁਣ ਮੈਨੂੰ ਇੰਨਾ ਨਹੀਂ ਲੱਗਦਾ ਵੀ ਕੈਮਰੇ 'ਚ ਪੂਰਾ ਦਿਸ ਰਿਹਾ ਕਿ ਨਹੀਂ ਦਿਸ ਰਿਹਾ ਵੀ, ਪਰ ਇੱਥੇ ਤਾਂ ਇਦਾਂ ਆ ਨਾ, ਸਾਰਾ ਚੱਲਿਆ ਵੀ ਪਿੰਡ ਵੱਲ ਨੂੰ ਆ। ਉਹ ਚੱਲਿਆ ਵੀ ਪਿੰਡ ਵੱਲ ਨੂੰ ਈ ਆ ਬਾਬਾ। ਓ ਹੋ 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 ਹੋ। ਉਹ ਕੀੜੀਆਂ ਦੇ ਪਰ ਨਿਕਲੇ ਆ ਓਏ, ਉਹ ਕੀੜੀਆਂ ਦੇ ਪਰ ਨਿਕਲੇ ਸੱਪ। ਦੇਖ ਲੈ, ਲੈ, ਸਾਰੇ ਈ ਤੂਤ ਚੋਂ ਨਿਕਲ ਕੇ ਤੁਰ ਪਏ। ਲੈ ਇੰਨਾ ਯਾਰ। ਦੇਖ ਲੈ, ਕੀੜੀਆਂ ਦੇ ਪਰ ਨਿਕਲਦੇ ਆ, ਔੜਦੀਆਂ ਦੇਖ ਲੈ, ਲੈ, ਲੈ ਦੇਖ, ਓਏ ਹੋਏ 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 ਹੋਏ। ਅਟੈਕ ਕਰਨ ਚੱਲੇ ਪਿੰਡ ਨੂੰ। ਓ ਲੈ। ਆ ਤੇਰਾ, ਖਿੱਚ ਕੇ ਰੱਖੋ, ਖਿੱਚ ਕੇ ਜ਼ਰਾ। ਇਹ ਆ ਤੁਹਾਡਾ, ਹਟ। ਆ ਵੈਰੀ ਗੁੱਡ। ਕਿਉਂ ਉਹ ਪੈ ਗਿਆ ਪੇਚਾ? ਦੇਖ, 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 ਦੇਖ। ਭਾਜੋ, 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 ਭਾਜੋ ਓਏ। ਤੇ ਦੇਖ ਮੈਚ ਲੱਗਾ ਜੀਤਿਆ। ਦੇਖ ਕਿਉਂ, ਕਿਉਂ?
ਬਹੁਤ ਬਹੁਤ ਧੰਨਵਾਦ। ਆਓ ਜੀ, ਬਹੁਤ ਬਹੁਤ ਧੰਨਵਾਦ। ਕਾਲੇ। ਹਾਂ, ਸਾਬੀ ਸਿੰਘ, ਹੁਣ ਸਾਬੀ ਨੂੰ ਤੇ ਮੰਗੀ ਨੂੰ ਮੇਰੀ ਬੇਨਤੀ ਹੈ ਵੀ ਦੋ ਸਾਡੇ ਹਰਕਮਲ ਸਿੰਘ ਜੀ ਲੰਬੜਦਾਰ ਸਾਹਿਬ, ਰਿਸ਼ਪਾਲ ਸਿੰਘ ਜੀ ਪਾਲ ਮਨੀਜਾ ਵਾਲੇ, ਚਾਹੇ ਕੁਸ਼ਤੀ ਹੋਵੇ।
ਯਾਰ ਤੂੰ ਫ੍ਰੀ ਚ ਖੱਜਲ ਕਰੀ ਜਾਣਾ ਸਾਨੂੰ ਵੀ ਅਖੇ ਤੁਸੀਂ ਵੀ ਲਾਓ। ਓ ਯਾਰ ਮੈਂ ਨਹੀਂ ਘੁਲਣਾ ਘੁਲਣਾ ਹੈਗਾ।
ਹਰਮਨ ਪਿਆਰੀਆਂ ਖੇਡਾਂ।
ਓ ਯਾਰ ਜੀਤੇ ਲੈ ਦੱਸ। ਮੈਂ ਕਿਹਦੇ ਨਾਲ ਘੁਲੂੰਗਾ? ਮੈਂ ਕਿਹਦੇ ਨਾਲ ਘੁਲੂੰ, ਘੁੱਗ ਨਾ? ਓ ਜੀਤ। ਛੱਡ ਦੇ ਟੀ-ਸ਼ਰਟ ਯਾਰ, ਮੈਂ ਨਹੀਂ ਘੁਲਣਾ। ਓ ਮੈਂ ਨਹੀਂ ਘੁਲਣਾ ਯਾਰ, ਟੀ-ਸ਼ਰਟ ਪਾੜ ਜੂਗੀ। ਆਹ ਘੁਲਣ ਵਾਲੇ ਫਿਰਦੇ ਦੇਖਦਾ ਹਾਂ, ਤੇਰਾ ਸਦਕਾ ਤੇਰਾ। ਪੁੱਤ ਮੈਂ ਨਹੀਂ ਘੁਲਣਾ ਯਾਰ, ਮੇਰੇ ਨਾਲ ਕੋਈ ਘੁਲਣ ਵਾਲਾ ਬੰਦਾ ਹੀ ਹੈ ਨਹੀਂ, ਨਹੀਂ ਤਾਂ ਮੈਂ ਘੁਲ ਲੈਂਦਾ ਓਏ। ਓ ਜੀਤਿਆ। ਅੱਛਾ। ਚੱਲ, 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 ਖਿੱਚ ਕੇ ਰੱਖ ਕੰਮ, ਚੱਲ। ਚੱਲ। ਜਾ ਤੂੰ, ਆ ਗਿਆ ਮੈਂ। ਚੱਲ। ਚੱਲ।
ਬਿੱਲਾ ਵੀਰ ਮਨੀਲੀ ਵਾਲਾ ਸਾਡਾ ਭਰਾ, ਵਿਸ਼ੇਸ਼ ਤੌਰ ਤੇ ਧੰਨਵਾਦ।
ਕੱਪੜੇ ਲਾਵਾਂ? ਯਾਰ ਮੈਂ ਨਹੀਂ ਘੁਲਣਾ ਜੀਤੇ। ਜੇ ਆ ਜਾ ਫੇਰ ਕੋਈ ਬੰਦਾ ਲੱਭ ਕੇ ਲਿਆ ਮੇਰੇ ਨਾਲ ਘੁਲਣ ਨੂੰ।
ਮੈਚ ਮਗਰੋਂ ਜਿੱਤ ਲੈ ਗਿਆ।
ਹੈਂ ਓਏ?
ਮੰਗੀ, ਤੈਨੂੰ ਮੋਰਚਾ ਮਾਰਨਾ ਪੈਣਾ ਮੰਗੀ।